ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਹੁਣ ਹੀ ਨਾ ਸਕੂਟਰ ਤੇ ਆ ਰਿਹਾ ਬਾਹਰੋਂ ਤੇ ਸਰਦੀ ਬਹੁਤ ਜ਼ਿਆਦੀ ਜੇ, ਤੇ ਇਹੋ ਜਿਹੀਆਂ ਸਰਦੀਆਂ 'ਚ ਨਾ ਹਮੇਸ਼ਾ ਸਾਡੀਆਂ ਜਿਹੜੀਆਂ ਮਾਵਾਂ ਦਾਦੀਆਂ ਜਿਹੜੀਆਂ ਨਾ, ਉਹ ਪੁਰਾਣੀ ਪਰੰਪਰਾ ਚੱਲਦੀ ਆ ਰਹੀ ਆ ਵੀ ਉਹ ਪਿੰਨੀਆਂ ਬਣਾਈਆਂ ਜਾਂਦੀਆਂ। ਤੇ ਅੱਜ ਵੀ ਆਪਾਂ ਪਿੰਨੀਆਂ ਬਣਾਵਾਂਗੇ। ਪਿੰਨੀਆਂ ਆਪਾਂ ਬਣਾਉਣੀਆਂ ਵਾ ਮੂੰਗੀ ਦੀ ਦਾਲ ਤੇ ਨਾਲ ਵੇਸਣ ਪਾ ਕੇ, ਤੇ ਉਹਦੇ ਵਿੱਚ ਡਰਾਈ ਫਰੂਟ ਤੇ ਹੋਰ ਜਿਹੜਾ ਸਮਾਨ ਪਾ ਕੇ ਜਿਹੜਾ ਨਾ ਉਹ ਪਿੰਨੀਆਂ ਬਣਾਵਾਂਗੇ। ਇਹ ਪਿੰਨੀਆਂ ਨਿਰੀਆਂ ਸਵਾਦ ਹੀ ਨਹੀਂ ਹੋਣਗੀਆਂ, ਇਹ ਗਰਮੀ ਜਿਹੜੀ ਆ ਉਹ ਆਪਣੇ ਸਰੀਰ ਨੂੰ ਗਰਮੈਸ਼ ਦੇਣਗੀਆਂ, ਇਮਿਊਨਿਟੀ ਸਾਡੀ ਵਧਾਉਣਗੀਆਂ, ਤਾਕਤਵਰ ਹੋਣਗੀਆਂ। ਸਾਰਿਆਂ ਨਾਲੋਂ ਵੱਡੀ ਗੱਲ ਆ, ਜਿਹੜਾ ਆਪਾਂ ਪਾਉਣਾ ਨਾ ਵਿੱਚ ਇਹਦੇ ਇਹ ਮੂੰਗੀ ਦੀ ਦਾਲ, ਉਹਦੀ ਪਾਚਕ ਸ਼ਕਤੀ ਬਹੁਤ ਵਧਾਉਂਦੀ ਆ ਤੇ ਇਹ ਪਾਚਕ ਸ਼ਕਤੀ ਵੀ ਸਾਡੀ ਵਧਾਣੀ ਵਧਾਏਗੀ। ਤੇ ਆਪਾਂ ਬਹੁਤਾ ਟਾਈਮ ਨਹੀਂ ਲਾਉਂਦੇ, ਸ਼ੁਰੂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਮੈਂ ਰੈਸਪੀ ਜਿਹੜੀ ਆ ਉਹ ਤੋਂ ਤੁਹਾਨੂੰ ਜਾਣੂ ਕਰਾ ਦਿੰਦਾ, ਉਹ 'ਚ ਜਿਹੜੀਆਂ ਚੀਜ਼ਾਂ ਪੈਣੀਆਂ ਉਹਨਾਂ ਦੇ ਸਾਰੇ ਗੁਣ ਦੱਸ ਦਿੰਦਾ। ਮੂੰਗੀ ਦੀ ਦਾਲ ਆਪਾਂ ਲਈ ਹੈ ਇੱਕ ਕਿੱਲੋ, ਤੇ ਮੂੰਗੀ ਦੀ ਦਾਲ ਬੜੀ ਹਲਕੀ ਤੇ ਆਸਾਨੀ ਨਾਲ ਹਜ਼ਮ ਹੋਣ ਵਾਲੀ ਹੈਗੀ ਆ। ਤੇ ਇਸ ਵਿੱਚ ਨਾ ਪ੍ਰੋਟੀਨ, ਪੋਟਾਸ਼ੀਅਮ ਤੇ folate ਬਹੁਤ ਮਾਤਰਾ 'ਚ ਹੁੰਦਾ। folate ਨੂੰ ਜਿਹਨੂੰ ਫੋਲਿਕ ਐਸਿਡ ਵੀ ਕਹਿ ਦਿੰਦੇ, ਤੇ ਇਹ 'ਚ ਵਿਟਾਮਿਨ ਬੀ ਨਾਈਨ ਹੁੰਦਾ। ਤੇ ਇਹ ਜਿਹੜਾ ਸਾਡੇ ਨਵੇਂ ਸੈੱਲ ਬਣਾਉਣ 'ਚ ਨਾ ਬਹੁਤ ਮਦਦ ਕਰਦਾ, ਤੇ ਇਹ ਖੂਨ ਸਾਫ਼ ਕਰਨ ਤੇ ਦਿਮਾਗ ਲਈ ਬਹੁਤ ਜ਼ਰੂਰੀ ਅੰਗ ਹੁੰਦਾ। ਤੇ ਇਸੇ ਤਰ੍ਹਾਂ ਇੱਕ ਕਿੱਲੋ ਜਿਹੜਾ ਨਾ ਮੋਟਾ ਵੇਸਣ ਆ, ਤੇ ਮੋਟਾ ਵੇਸਣ ਜਿਹੜਾ ਨਾ ਇਹ 'ਚ ਵਿਟਾਮਿਨ ਬੀ ਕੰਪਲੈਕਸ ਹੁੰਦਾ, ਆਇਰਨ ਹੁੰਦਾ ਤੇ ਵਧੀਆ ਫਾਈਬਰ ਇਹਦੇ 'ਚ ਹੁੰਦਾ। ਇਹ ਹਾਜ਼ਮੇ ਲਈ ਨੂੰ ਮਜ਼ਬੂਤ ਕਰਦਾ, ਸਰੀਰ ਨੂੰ ਲੰਮੇ ਸਮੇਂ ਤੱਕ ਜਿਹੜਾ ਨਾ ਇਹ ਐਨਰਜੀ ਦਿੰਦਾ। ਤੇ ਇਹ ਦੋਵੇਂ ਤੱਤ ਜਿਹੜੇ ਇਹ ਦੋਵੇਂ ਜਿਹੜੇ ਹੈਗੇ ਆ ਨਾ, ਇਹ ਜ਼ਰੂਰੀ ਤੱਤ ਆ ਆਪਣੀਆਂ ਪਿੰਨੀਆਂ ਦੇ। ਅੱਗੇ ਆ ਜਾਂਦਾ ਅਖਰੋਟ। ਅਖਰੋਟ ਜਿਹੜਾ ਆਪਾਂ ਇੱਕ ਪਾਈ ਪਾਈਆ ਲਿਆ ਵਾ। ਅਖਰੋਟ ਗਿਰੀ ਜਿਹੜੀ ਆ ਨਾ, ਇਹ 'ਚ omega three fatty acid ਹੁੰਦਾ। omega three fatty acid ਆਪਣਾ ਸਰੀਰ ਨਹੀਂ ਬਣਾਉਂਦਾ, ਇਹ ਆਪਾਂ ਨੂੰ ਬਾਹਰੋਂ ਲੈਣਾ ਪੈਂਦਾ। ਇਹ 'ਚ ਮਿਲਦਾ, ਦੂਜਾ ਅਲਸੀ 'ਚ ਮਿਲਦਾ ਤੇ ਫਿਰ ਇੱਕ ਮੱਛੀ 'ਚ ਮਿਲਦਾ ਜੇ। ਤੇ ਇਹ ਬਹੁਤ ਵਧੀਆ ਚੀਜ਼ ਆ ਦਿਮਾਗ ਵਾਸਤੇ, ਤੇ ਦਿਮਾਗ ਦਾ ਇਹਨੂੰ ਜਿਹਨੂੰ ਕਹਿੰਦੇ ਸੁਪਰ ਫੂ ਫੂਡ ਜਿਹੜਾ ਗਿਣਿਆ ਗਿਆ। ਅੱਗੇ ਆ ਜਾਂਦਾ ਜੇ ਬਦਾਮ ਗਿਰੀ, ਤੇ ਇਹ ਵੀ ਇੱਕ ਪਾ ਲਈ ਆ। ਵਿਟਾਮਿਨ ਈ ਆ, ਮੈਗਨੀਜ਼ੀਅਮ ਆ ਇਹ 'ਚ, ਤੇ ਦਿਮਾਗ ਲਈ ਤੇ ਸਕਿਨ ਲਈ ਬਹੁਤ ਫਾਇਦੇਮੰਦ ਹੁੰਦਾ। ਦਿਮਾਗ ਦੀ ਤਾਕਤ ਵੱਧਦੀ ਇਹਦੇ ਨਾਲ, ਤੇ ਇਹਨੂੰ ਆਪਾਂ ਖਾਸ ਕਰਕੇ ਇੱਕ ਤਾਕਤਵਰ ਚੀਜ਼ ਜਿਹੜੀ ਆ ਗਿਣੀ ਗਈ ਆ, ਤੇ ਇਹ ਬਦਾਮ ਦੀ ਗਿਰੀ ਜਿਹੜੀ ਆ ਇੱਕ ਪਾ ਲਈ ਆ। ਅੱਗੇ ਆ ਜਾਂਦੇ ਆ ਤੁਹਾਡੇ ਕਾਜੂ। ਕਾਜੂ 'ਚ ਜਿਹੜਾ ਨਾ ਜ਼ਿੰਕ ਤੇ ਆਇਰਨ ਮਨਗੀ ਤੇ ਵਿਟਾਮਿਨ ਕੇ ਆ, ਤੇ ਇਹ ਖੂਨ ਦੀ ਕਮੀ ਨੂੰ ਪੂਰਾ ਕਰਦਾ, ਹੱਡੀਆਂ ਮਜ਼ਬੂਤ ਬਣਾਉਂਦਾ, ਚਮੜੀ ਨਰਮ ਤੇ ਮੁਲਾਇਮ ਰੱਖਦਾ। ਇਸੇ ਤਰ੍ਹਾਂ ਅੱਗੇ ਚਾਰੇ ਗੂੰਦਾਂ ਵਾ। ਇਹ ਗੂੰਦਾਂ ਜਿਹੜੀਆਂ ਨਾ ਇਹ ਜੋੜਾਂ ਦੇ ਦਰਦ ਲਈ ਬਹੁਤ ਵਧੀਆ ਵਾ, ਐਨਰਜੀ ਜਿਹੜੀ ਆ ਨਾ ਇੱਕਦਮ ਵਧਾਉਣ ਵਾਲੀਆਂ ਵਾ, ਸਰਦੀਆਂ 'ਚ ਇੱਕ ਕੁਦਰਤੀ ਪਾਵਰ ਬੂਸਟਰ ਹੈਗੀਆਂ, ਤੇ ਇਹ ਬਹੁਤ ਜ਼ਰੂਰੀ ਤੱਤ ਆ ਇਹਨਾਂ ਦਾ, ਤੇ ਬਜ਼ੁਰਗਾਂ ਲਈ ਤੇ ਬੱਚਿਆਂ ਲਈ ਬਹੁਤ ਵਧੀਆ ਚੀਜ਼ ਆ। ਅੱਗੇ ਆ ਜਾਂਦੀ ਆ ਜਿਹੜੀ ਕਮਰ ਕਸ।
ਤੇ ਆਹ ਜਿਹੜੀ ਗੂੰਦਾਂ ਨਾ ਆਪਾਂ ਇਹ ਡੇਢ ਸੌ ਗ੍ਰਾਮ ਲਈਆਂ, ਕਮਰ ਕਸ ਜਿਹੜੀ ਆ ਸਿਰਫ ਦਸ ਗ੍ਰਾਮ ਲਈ ਆ, ਥੋੜ੍ਹੀ ਮਾਤਰਾ 'ਚ ਲੈਣਾ ਵਾ, ਸਾਰੇ ਜਵਾਨ ਵੀ ਖਾ ਸਕਦੇ, ਬੁੱਢੇ ਵੀ ਖਾ ਸਕਦੇ ਆ। ਤੇ ਆਹ ਜਿਹੜੀਆਂ ਨਾ ਇਹ ਲਾਚੀਆਂ ਤੀਹ ਤੀਹ ਗ੍ਰਾਮ ਆ, ਲਾਚੀਆਂ ਤੇ ਸੌਂਫ, ਇਹ ਦੋਵੇਂ ਜਿਹੜੀਆਂ ਨਾ ਸਵਾਦ ਵਧੀਆ ਕਰਦੀਆਂ, ਮੂੰਹ ਦਾ ਜਿਹੜਾ ਸੁਗੰਧ ਨੂੰ ਚੰਗਾ ਰੱਖਦੀਆਂ। ਕੈਲਸ਼ੀਅਮ ਅਤੇ ਮੈਗਨੀਜ਼ੀਅਮ ਹੁੰਦਾ ਸੌਂਫ 'ਚ ਤੇ ਇਹ ਗੈਸ ਨੂੰ ਵੀ ਦੂਰ ਕਰਦੀਆਂ। ਤੇ ਅੱਗੇ ਜਿਹੜਾ ਵਾ ਇਹ ਦੇਸੀ ਘਿਓ ਵਾ। ਦੇਸੀ ਘਿਓ ਜਿਹੜਾ ਵਾ ਇਹ ਆਪਣੇ ਵਿਟਾਮਿਨ ਏ, ਈ ਤੇ ਕੇ ਇਹਦੇ 'ਚ ਹੁੰਦਾ। ਦਿਮਾਗ, ਦਿਲ ਤੇ ਜੋੜਾਂ ਲਈ ਇਹ ਬਹੁਤ ਜ਼ਰੂਰੀ ਤੇ ਲਾਭਦਾਇਕ ਆ। ਇਹ ਖਾਸ ਜਿਹੜਾ ਤੱਤ ਆ ਜਿਹਦੇ 'ਚ ਸਾਰਾ ਕੁਝ ਬਣਨਾ ਆਪਾਂ ਦੇਸੀ ਘਿਓ 'ਚ। ਤੇ ਘਿਓ ਲੈਣ ਲੱਗਿਆਂ ਇੱਕ ਜ਼ਰੂਰ ਰੱਖਿਓ, ਘਰ ਦਾ ਘਿਓ ਹੋਵੇ ਤਾਂ ਬਹੁਤ ਵਧੀਆ, ਤੇ ਜੇ ਲੈਣਾ ਵੀ ਆ ਕਿਸੇ ਯਕੀਨ ਵਾਲੇ ਕੋਲੋਂ। ਜਿਹੜੀ ਆ ਖਸਖਸ ਆ ਨਾ ਇਹ ਦੋ ਸੌ ਗ੍ਰਾਮ ਆ, ਇਹ 'ਚ ਕੈਲਸ਼ੀਅਮ ਤੇ ਹੈਲਦੀ ਆਇਲ ਹੁੰਦਾ ਤੇ ਇਹ ਜਿਹੜੀ ਚੀਜ਼ ਆ ਨਾ ਇਹ ਦਿਮਾਗ ਲਈ ਬਹੁਤ ਵਧੀਆ ਵਾ। ਕੋਈ ਜ਼ੁਕਾਮ ਹੋਵੇ, ਨਜ਼ਲਾ ਹੋਵੇ, ਉਹ 'ਚ ਬਹੁਤ ਕੰਮ ਦਿੰਦੀ ਆ। ਤੇ ਇਹ ਆਪਾਂ ਦੋ ਸੌ ਗ੍ਰਾਮ ਇਹ 'ਚ ਪਾ ਰਹੇ ਹਾਂ। ਮਗਜ ਖੀਰੇ ਦਾ ਤੇ ਇੱਕ ਖਰਬੂਜੇ ਦਾ, ਤੇ ਇਹ 'ਚ ਪ੍ਰੋਟੀਨ ਮੈਨੇ ਤੇ phosphorus, iron, zinc, omega six fatty acid ਹੁੰਦਾ ਤੇ ਵਿਟਾਮਿਨ ਬੀ ਕੰਪਲੈਕਸ ਇਹਦੇ 'ਚ ਹੁੰਦਾ ਤੇ ਬਹੁਤ ਵਧੀਆ ਚੀਜ਼ ਆ। ਤੇ ਇਹ ਜਿਹੜਾ ਇਹ ਲਏ ਮੈਂ ਡੇਢ ਸੌ, ਦੋ ਸੌ ਗ੍ਰਾਮ। ਤੇ ਅੱਗੇ ਆ ਜਾਂਦੀ ਆ ਖੋਪਾ ਗਿਰੀ। ਖੋਪਾ ਗਿਰੀ ਬਾਰੇ ਜਿਹੜੀ ਨਾਰੀਅਲ ਦੀ ਗਿਰੀ ਆ, ਇਹ ਨਾਰੀਅਲ ਦਾ ਪਾਣੀ ਜਿਹੜਾ ਬਿਮਾਰਾਂ ਲਈ ਬਹੁਤ ਵਧੀਆ ਦੱਸਿਆ ਗਿਆ। ਤੇ ਖੋਪਾ ਗਿਰੀ ਆਪਣੇ ਆਪ 'ਚ ਹੀ ਜਿਹੜੀ ਹੈ ਨਾ ਉਹ ਗੁਣਕਾਰੀ ਜਿਹੜੀ ਸਭ ਨੂੰ ਪਤਾ। ਆਇਰਨ ਅਤੇ ਹੈਲਥੀ ਫੈਟ ਇਹਦੇ 'ਚ ਹੁੰਦਾ, ਫਾਈਬਰ ਹੁੰਦਾ ਵਾ ਤੇ ਤੁਰੰਤ ਐਨਰਜੀ ਦੇਣ ਵਾਲੀ ਹੁੰਦੀ ਆ। ਤੇ ਅੱਗੇ ਆ ਗਏ ਫੁੱਲ ਮਖਾਣੇ ਜਿਹੜੇ, ਤੇ ਫੁ ਇਹ ਜਿਹੜੀ ਆ ਨਾ ਨਾਰੀਅਲ ਗਿਰੀ ਇਹ ਪੂਰੀ ਨਹੀਂ ਪਾਣੀ ਆਪਾਂ, ਇਹ ਅੱਧੀ ਪਾਣੀ ਆ। ਫੁੱਲ ਮਖਾਣੇ ਆ, ਇਹ 'ਚ ਕੈਲਸ਼ੀਅਮ, ਆਇਰਨ ਤੇ ਪ੍ਰੋ ਪ੍ਰੋਟੀਨ ਹੁੰਦਾ ਤੇ ਇਹ ਦਿਲ ਦੇ ਲਈ ਵਧੀਆ, ਜੋੜਾਂ ਲਈ ਵਧੀਆ ਤੇ ਕੈਸਟਰੋਲ ਨੂੰ ਘਟਾਉਂਦਾ, ਬਹੁਤ ਵਧੀਆ ਚੀਜ਼ ਆ। ਪਰ ਮੈਂ ਇਹ ਸਿਰਫ ਸੱਠ ਗ੍ਰਾਮ ਪਾ ਰਿਹਾ ਕਿਉਂਕਿ ਇਹਨਾਂ ਨੇ ਘਿਓ ਬਹੁਤ ਵਰਤੋਂ 'ਚ ਮਤਲਬ ਪੀ ਲੈਣਾ ਹੁੰਦਾ ਤੇ ਸਿਰਫ ਸੱਠ ਗ੍ਰਾਮ ਇਹਦੇ 'ਚ ਮੈਂ ਪਾਊਂਗਾ, ਇਹ ਇਹਦੇ ਲਈ ਕਾਫੀ ਆ। ਅੱਗੇ ਆ ਗਈ ਸੋਗੀ ਆ। ਸੋਗੀ ਜਿਹੜੀ ਲਈ ਆ ਮੈਂ ਢਾਈ ਸੌ ਗ੍ਰਾਮ ਲਈ ਆ ਤੇ ਇਹ 'ਚ ਵਿਟਾਮਿਨ ਬੀ ਹੁੰਦਾ ਤੇ ਇਹ ਹਲਕੀ ਹੁੰਦੀ ਆ ਤੇ ਤੁਰੰਤ ਜਿਹੜੀ ਐਨਰਜੀ ਦੇਣ ਵਾਲੀ ਚੀਜ਼ ਆ। ਸੁੰਢ ਜਿਹੜੀ ਹੈ ਕੋਈ ਪੰਦਰਾਂ ਕੁ ਗ੍ਰਾਮ ਲਈ ਆ ਤੇ ਇਹ ਸੁੰਢ ਜਿਹੜੀ ਆ ਬਹੁਤ ਗਰਮ ਹੁੰਦੀ ਆ ਤੇ ਇਸ ਕਰਕੇ ਮੈਂ ਇਹਦੀ ਵਰਤੋਂ ਵੀ ਥੋੜ੍ਹੀ ਘੱਟ ਕਰ ਰਿਹਾ ਵਾਂ। ਤੇ ਇਹ ਅਧਕਰ ਸੁੱਕਾ ਜਿਹੜਾ ਨਾ ਐਕਚੁਅਲੀ ਉਹਦੀ ਉਹ ਬਣੀ ਹੁੰਦੀ ਜੇ ਤੇ ਵਿਟਾਮਿਨ ਬੀ ਸਿਕਸ ਹੁੰਦਾ ਤੇ ਵਿਟਾਮਿਨ ਸੀ ਹੁੰਦਾ ਇਹਦੇ 'ਚ, ਤੇ ਹਾਜ਼ਮੇ ਜ਼ੁਕਾਮ ਲਈ ਬਹੁਤ ਵਧੀਆ ਚੀਜ਼ ਆ ਤੇ ਇਹ ਨਹੀਂ ਪਾਈ ਆ। ਅੱਗੇ ਆ ਗਈ ਆ ਖੰਡ। ਖੰਡ ਜਿਹੜੀ ਆ ਮੈਂ ਸਾਢੇ ਕੁ ਪੰਜ ਸੌ ਗ੍ਰਾਮ ਜਿਹੜੀ ਆ ਰੱਖੀ ਆ ਜਿਹੜੀ ਮੈਂ ਪਾਊਂਗਾ। ਤੇ ਖੰਡ ਜਿਹੜੀ ਆਪਣੇ ਸਵਾਦ ਅਨੁਸਾਰ ਤੁਸੀਂ ਵੱਧ ਘੱਟ ਕਰ ਸਕਦੇ ਹੋ। ਆਹ ਸਾਰੀ ਜਿਹੜੀ ਆ ਆਪਾਂ ਜਿਹੜੀ ਇਹ ਹੈਗੀ ਇਹਦੀ ਰੈਸਪੀ ਆ, ਉਹਦੀ ਮੈਂ ਗਿਣਤੀ ਮਿੰਤੀ ਵੀ ਦੱਸਤੀ ਆ, ਲਿਖ ਕੇ ਵੀ ਨਾਲ ਪਾ ਦਾਂਗਾ।
ਹੁਣ ਜਿਹੜਾ ਅਗਲਾ ਸਾਡਾ ਕੰਮ ਆ ਨਾ, ਇਹ ਆਹ ਚੀਜ਼ਾਂ ਜਿਹੜੀਆਂ ਵਾ, ਜਿਸ ਤਰ੍ਹਾਂ ਅਖਰੋਟ, ਬਦਾਮ ਅਤੇ ਆਹ ਕਾਜੂ ਆ, ਇਹਨਾਂ ਨੂੰ ਤਾਂ ਆਪਾਂ ਸਿਰਫ ਡਰਾਈ ਰੋਸਟ ਕਰ ਲੈਣਾ। ਅਤੇ ਆਹ ਜਿਹੜੀਆਂ ਆ ਗਈਆਂ ਗੂੰਦਾਂ, ਹਾਂਜੀ, ਇਹਨਾਂ ਨੂੰ ਆਪਾਂ ਥੋੜ੍ਹਾ ਘਿਓ ਪਾ ਕੇ ਕਰਾਂਗੇ। ਅਤੇ ਆਹ ਫੁੱਲ ਮਖਾਣੇ ਵੀ ਜਿਹੜੇ ਆ ਨਾ, ਇਹ ਡਰਾਈ ਰੋਸਟ ਹੀ ਕਰੂੰਗਾ ਮੈਂ। ਅਤੇ ਬਾਕੀ ਜਿਹੜੀਆਂ ਆਹ ਚੀਜ਼ਾਂ ਵਾ, ਇਹਨਾਂ ਨੂੰ ਮੈਂ ਪੀਸ ਕੇ ਦੋਵੇਂ ਹੀ ਜਿਹੜੀ ਇਲਾਚੀ ਅਤੇ ਸੌਂਫ, ਅਤੇ ਇਹਨੂੰ ਛਾਣ ਕੇ ਜਿਹੜਾ ਉਹ ਆਪਾਂ ਪਾਵਾਂਗੇ। ਆਹ ਜਿਹੜੀਆਂ ਸਾਬਤ ਪਾ ਦੇਣੀਆਂ, ਇਹਨੂੰ ਥੋੜ੍ਹੇ ਨੇ ਦੇ ਨੱਕ ਮੂੰਹ ਭੁੰਨਣਾ ਵਾ ਅਤੇ ਬਾਕੀ ਇਸੇ ਤਰ੍ਹਾਂ ਹੀ ਸਾਰਾ ਕੁਝ ਆਪਾਂ ਵਰਤ ਲੈਣਾ। ਅਤੇ ਆਪਾਂ ਸ਼ੁਰੂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾ ਕੰਮ ਸਾਡਾ ਇਹਨਾਂ ਨੂੰ ਡਰਾਈ ਰੋਸਟ ਅਤੇ ਦੂਜਾ ਕਰਨ ਦਾ ਅਤੇ ਫਿਰ ਰਗੜਨ ਦਾ। ਉਹ ਤੋਂ ਬਾਅਦ ਆਪਾਂ ਜਿਹੜਾ ਨਾ ਇਹ ਦਾਲ ਨੂੰ ਅਤੇ ਵੇਸਣ ਨੂੰ ਭੁੰਨਾਂਗੇ। ਭੁੰਨਣਾ ਪਹਿਲਾਂ ਸ਼ੁਰੂ ਕਰਾਂਗੇ ਅਤੇ ਦਸ ਮਿੰਟ ਪਹਿਲਾਂ ਇਹਨੂੰ ਭੁੰਨ ਕੇ ਅਤੇ ਉਹ ਤੋਂ ਬਾਅਦ ਇਹਨੂੰ ਵਿੱਚ ਸ਼ਾਮਲ ਕਰਕੇ ਨਾ ਵੇਸਣ ਨੂੰ ਅਤੇ ਇਕੱਠਾ ਕਰਕੇ, ਦੋਵਾਂ ਨੂੰ ਮੈਂ ਇਕੱਠਾ ਹੀ ਭੁੰਨ ਦੇਣਾ। ਕਈ ਵੱਖਰਾ ਵੱਖਰਾ ਭੁੰਨਦੇ ਆ, ਪਰ ਇਹਨੇ ਜ਼ਿਆਦਾ ਟਾਈਮ ਲਾਉਣਾ। ਦਸ ਬਾਰਾਂ ਮਿੰਟ ਇਹਨੂੰ ਪਹਿਲਾਂ ਭੁੰਨ ਲਾਂਗੇ, ਉਹ ਤੋਂ ਬਾਅਦ ਇਹਨੂੰ ਪਾ ਕੇ ਭੁੰਨ ਕੇ ਸਾਰਿਆਂ ਨੂੰ ਫਿਰ ਆਪਾਂ ਅੱਗੇ ਕਰਾਂਗੇ। ਕੜਾਹੀ ਨਾ ਲੋਹੇ ਦੀ ਜੇ ਅਤੇ ਬਹੁਤ ਮੱਠੀ ਅੱਗ 'ਤੇ ਰੱਖੀ ਹੋਈ ਆ। ਅਤੇ ਇਹਦੇ ਵਿੱਚ ਪਹਿਲਾਂ ਆਪਾਂ ਆਹ ਅਖਰੋਟ ਜਿਹੜੇ ਆ ਨਾ, ਗਿਰੀ, ਇਹਨੂੰ ਥੋੜ੍ਹਾ ਰੋਸਟ ਕਰ ਲੈਂਦੇ ਦੋ ਕੁ ਮਿੰਟਾਂ 'ਚ ਇਸ ਤਰ੍ਹਾਂ ਰੋਸਟ ਹੋ ਜਾਣੇ ਆ। ਅਤੇ ਇਹਨਾਂ ਨੂੰ ਹੁਣ ਆਪਾਂ ਕੱਢ ਲੈਣਾ ਅਤੇ ਉਹ ਤੋਂ ਬਾਅਦ ਬਾਕੀ ਵੀ ਵਾਰੀ ਵਾਰੀ ਸਾਰੇ ਕਰ ਲੈਣੇ। ਜਦੋਂ ਆਹ ਸਾਰਾ ਕੁਝ ਕੱਢ ਲੈਣਾ ਨਾ, ਅਤੇ ਆਹ ਵਿੱਚ ਨਾ ਨਿੱਕਾ ਮੁੱਕਾ ਜਿਹੜਾ ਇਹਦੇ ਨਾਲ ਲੱਥਾ ਨਾ ਨਿੱਕੜ ਸੁੱਕੜ, ਇਹ ਬਾਹਰ ਕੱਢ ਲੈਣਾ ਆਪਾਂ, ਠੀਕ ਨੀ। ਮੈਂ ਥੋੜ੍ਹੇ ਨੇ ਨਾ ਇਸੇ ਤਰ੍ਹਾਂ ਫਲਾਵਟ 'ਚ ਲਿਆਉਣੇ ਅਤੇ ਇਹਨਾਂ ਨੂੰ ਵੀ ਲਾਹ ਲੈਣਾ ਇਸੇ ਤਰ੍ਹਾਂ। ਕਾਜੂ ਅਤੇ ਆਹ ਮਖਾਣੇ ਜਿਹੜੇ ਨੇ, ਇਹ ਵੀ ਜਿਹੜੇ ਆ ਡਰਾਈ ਰੋਸਟ ਹੀ ਕਰ ਲੈਣੇ ਆ। ਅਤੇ ਜਿਹੜੇ ਮਖਾਣੇ ਜਦੋਂ ਆਪਾਂ ਡਰਾਈ ਰੋਸਟ ਕਰਾਂਗੇ ਨਾ, ਅਤੇ ਜਦੋਂ ਇਸ ਤਰ੍ਹਾਂ ਭੁਰਨ ਲੱਗ ਪੈਣ ਨਾ, ਤਾਂ ਸਮਝ ਲਓ ਇਹ ਹੋ ਗਏ ਆ ਅਤੇ ਇਹਨਾਂ ਨੂੰ ਲਾਹ ਲੈਣਾ। ਆਹ ਹੁਣ ਥੋੜ੍ਹਾ ਘਿਓ ਪਾ ਕੇ ਨਾ ਅਤੇ ਆਹ ਗੂੰਦਾਂ ਪਾ ਲੈਣੀਆਂ ਵਿੱਚ ਇਹਦੇ, ਹੁਣ ਰੋਸਟ ਕਰਨੀਆਂ ਇਹਨਾਂ ਨੂੰ। ਉਹ ਘੱਟ ਜਾਪਦਾ ਅਤੇ ਘਿਓ ਨਾ ਥੋੜ੍ਹਾ ਨਾ ਮੈਂ ਵਧਾ ਤਾ, ਅਤੇ ਘਿਓ ਉਨਾ ਕੁ ਜਿੰਨਾ ਕੁ ਪੀ ਜਾਣ ਉਨਾ ਕੁ ਪਾਉਣਾ, ਜ਼ਿਆਦਾ ਨਹੀਂ। ਇਸ ਤਰ੍ਹਾਂ ਜਦੋਂ ਆ ਨਾ ਫੁੱਲ ਜਾਣੀਆਂ ਨਾ, ਉਸ ਟਾਈਮ 'ਤੇ ਫਿਰ ਆਪਾਂ ਇਹਨਾਂ ਨੂੰ ਲਾਹ ਲੈਣਾ। ਇੱਕ ਵਾਰੀ ਆ ਵੇਖ ਵੀ ਲਈਆਂ ਅਸੀਂ ਫੜ ਕੇ, ਜਿਸ ਤਰ੍ਹਾਂ ਇਹ ਬਹੁਤ ਵਧੀਆ ਵੇਖੋ ਹੋ ਗਈਆਂ ਤਿਆਰ। ਅਤੇ ਇਹਨੂੰ ਆਹ ਸਾਰੇ ਜਿਹੜੇ ਨਾ ਆਪਾਂ ਡਰਾਈ ਰੋਸਟ ਅਤੇ ਜਿਹੜੇ ਰੋਸਟ ਕਰਨ ਵਾਲੇ ਨਾ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਨਾ ਇਹ ਕਰ ਲੈਣੇ, ਇਹ 'ਚ ਗ੍ਰਾਈਂਡ ਕਰ ਲੈਣੇ। ਪਹਿਲਾਂ ਲਾਚੀਆਂ ਅਤੇ ਸੌਂਫ ਕਰਾਂਗੇ, ਬਾਕੀ ਵਾਰੀ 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 ਬਾਕੀ ਚੀਜ਼ਾਂ ਕਰ ਲਾਂਗੇ। ਗ੍ਰਾਈਂਡ ਕਰਕੇ ਨਾ ਅਤੇ ਬਾਅਦ 'ਚ ਛਾਣ ਵੀ ਲੈਣਾ ਜੇ ਇਸ ਤਰ੍ਹਾਂ, ਜਿਹੜਾ ਛਾਣ ਕੇ ਬਾਕੀ ਬਚ ਜਾਏਗਾ ਨਾ, ਇੱਕ ਅੱਧੀ ਵਾਰੀ ਹੋਰ ਗ੍ਰਾਈਂਡ ਕਰਕੇ ਵੇਖ ਲਓ, ਜਿਹੜਾ ਬਾਕੀ ਬਚ ਜੇ ਉਹਨੂੰ ਵਿੱਚ ਪਾਉਣ ਦੀ ਲੋੜ ਨਹੀਂ, ਨਹੀਂ ਤਾਂ ਦਾੜ੍ਹਾਂ 'ਚ ਫਸਦਾ ਰਹਿਣਾ ਜੇ। ਅਤੇ ਆਹ ਜਿਸ ਤਰ੍ਹਾਂ ਆਪਣੀ ਲਾਚੀਆਂ ਹੈਗੀਆਂ, ਉਹ 'ਚ ਪਾਉਣ ਨੂੰ, ਚਾਹ 'ਚ ਪਾਉਣ ਵਾਲਾ, ਉਸ ਮਸਾਲੇ 'ਚ ਹੀ ਰੱਖ ਲੈਣਾ। ਚਲੋ, ਆਹ ਜਿਹੜਾ ਗ੍ਰਾਈਂਡ ਕਰਨ ਵਾਲਾ ਨਾ ਸਾਰਾ ਆਹ ਡਰਾਈ ਫਰੂਟ ਗ੍ਰਾਈਂਡ ਕਰ ਲਿਆ। ਆਹ ਜਿਹੜੀਆਂ ਜਿਹੜੀਆਂ ਹੈਗੀਆਂ ਚਾਰੇ ਗੂੰਦਾਂ ਇਸੇ ਤਰ੍ਹਾਂ ਰਹਿਣੀਆਂ, ਬਾਕੀ ਆਹ ਮਗਜ ਵੀ ਇੰਝ, ਆਹ ਜਿਹੜੇ ਆਪਾਂ ਵੱਖਰੇ ਰੱਖੇ, ਇਹਨੂੰ ਬਾਅਦ 'ਚ ਪਾਉਣਾ ਤਾਂ ਕਰਕੇ। ਅਤੇ ਉਹ ਇੱਧਰ ਇਹ ਤੋਂ ਇਲਾਵਾ ਜਿਹੜੀ ਆ ਹੈਗੀ ਆ ਖੋਪਾ ਗਿਰੀ, ਖੋਪਾ ਗਿਰੀ ਅਸੀਂ ਜਿਹੜੀ ਆ ਨਾ ਬਿਲਕੁਲ ਆਹ ਬਰੀਕ ਵਾਲੀ ਸਾਈਡ ਤੋਂ ਕਰਨ ਦੇ ਹਾਂ ਅਤੇ ਇਹ ਬਰੀਕ ਵਾਲੀ ਸਾਈਡ ਤੋਂ ਕਰਨੀ ਆਹ ਜਿਹੜੀ ਉਹਦੀ ਮੋਟੀ ਰੱਖਣੀ ਨਹੀਂ, ਉਹ ਦਾੜ੍ਹਾਂ 'ਚ ਫਸਦੀ ਰਹਿੰਦੀ। ਇਹ ਕਰ ਲੈਣੀ ਆ ਅੱਧੀ ਤੋਂ ਅੱਧੀ ਕੁ ਕਰਾਂਗੇ ਅਸੀਂ। ਅਤੇ ਆਹ ਘਿਓ ਗਰਮ ਹੋ ਗਿਆ, ਅੱਧਾ ਘਿਓ ਮੈਂ ਪਾ ਲਿਆ ਵਿੱਚ ਅਤੇ ਕੁਛ ਰੱਖ ਲਿਆ। ਅਤੇ ਪਹਿਲਾਂ ਆਪਾਂ ਪਾਉਣੀ ਆ ਮੂੰਗੀ। ਇਹ ਸਾਰਿਆਂ ਨਾਲੋਂ ਇੰਪੋਰਟੈਂਟ ਕੰਮ ਆ, ਕਿਉਂਕਿ ਭੁੰਨਣ 'ਚ ਆਪਾਂ ਥੋੜ੍ਹੀ ਬਹੁਤੀ ਵੀ ਗਲਤੀ ਕਰ ਗਏ ਨਾ, ਫਿਰ ਉਹ ਗੱਲ ਨਹੀਂ ਬਣਨੀ। ਭੁੰਨਣਾ ਹੈ ਬੜੇ ਰੀਝ ਨਾਲ, ਮੱਠੇ ਮੱਠੇ ਸੇਕ 'ਤੇ ਭੁੰਨਣਾ। ਜ਼ਿਆਦਾ ਸੇਕ 'ਤੇ ਭੁੰਨੋਗੇ ਤਾਂ ਸੜੇਗਾ, ਭੁੱਜੇਗਾ ਨਹੀਂ, ਲਾਲ ਜ਼ਰੂਰ ਹੋ ਜਾਏਗਾ, ਪਰ ਆਪਾਂ ਮੱਠੇ ਸੇਕ 'ਤੇ ਭੁੰਨਣਾ। ਬਾਰਾਂ ਤੇਰਾਂ ਮਿੰਟ ਇਹ ਭੁੰਨ ਕੇ ਨਾ ਫਿਰ ਉਹ ਪਾ ਦੇਣਾ। ਲਗਭਗ ਇੱਕ ਘੰਟਾ ਲੱਗ ਜਾਣਾ ਜੇ ਭੁੰਨਦਿਆਂ ਭੁੰਨਦਿਆਂ, ਜੋ ਮੈਂ ਪਿੱਛੇ ਦੇਖਿਆ। ਅਤੇ ਆਹ ਘਿਓ ਗਰਮ ਆ, ਮੱਠੀ ਅੱਗ ਆ, ਅਤੇ ਆਪਾਂ ਇਹ 'ਚ ਇਹ ਪਾ ਦਿੰਦੇ ਹਾਂ। ਪਹਿਲਾਂ ਇਹ ਹੈਗੀ ਆ ਮੂੰਗੀ ਦੀ ਦਾਲ, ਠੀਕ ਹੈ ਜੀ। ਆਹ ਹੁਣ ਬਾਰਾਂ ਤੇਰਾਂ ਮਿੰਟ ਹੋ ਗਏ ਆ ਅਤੇ ਇੰਨੀ ਕੁ ਭਿੱਜ ਗਈ, ਭੁੱਜ ਗਈ ਆ ਜਿਹੜੀ ਹੈਗੀ ਆ ਦਾਲ। ਅਤੇ ਹੁਣ ਆਪਾਂ ਵਿੱਚ ਇਹਦੇ ਨਾ ਇਹ ਆਹ ਪਾ ਦੇਣਾ ਵੇਸਣ। ਇਹਦੇ ਵਿੱਚ ਆਹ ਆਪਣਾ ਜਿਹੜਾ ਗਰਮ ਘਿਓ ਆ ਨਾ ਕੀਤਾ ਆ ਨਾਲ, ਇਹ ਵੀ ਹੁਣ ਪਾ ਦਿੰਦੇ। ਵੈਸੇ ਪਹਿਲਾਂ ਵੀ ਇਕੱਠਾ ਪਾ ਦਿੰਦੇ ਤਾਂ ਕੋਈ ਗੱਲ ਨਹੀਂ, ਪਰ ਅਸੀਂ ਸੋਚਿਆ ਵੀ ਇਹਨੂੰ ਵੇਸਣ ਦੇ ਨਾਲ ਵੱਖਰਾ ਪਾ ਦਾਂਗੇ। ਹੁਣ ਅੱਧਾ ਘੰਟਾ ਹੋ ਗਿਆ ਜੇ ਕਰਦਿਆਂ ਨੂੰ, ਅਤੇ ਕੋਈ ਪੁਜ਼ੀਸ਼ਨ ਇਹਦੀ ਇਸ ਤਰ੍ਹਾਂ ਦੀ ਆ ਵੀ ਬਹੁਤ ਘਿਓ ਹੁਣ ਛੱਡਣਾ ਸ਼ੁਰੂ ਕਰ ਦਿੱਤਾ। ਸਾਡੇ ਵਾਲੀ ਜਿਹੜੀ ਕੜਾਹੀ ਆ ਨਾ, ਇਹ ਹੈਗੀ ਆ ਸਰਬ ਲੋਹੇ ਦੀ, ਅਤੇ ਖੂੰਚਾ ਵੀ ਲੋਹੇ ਦਾ ਵਾ, ਅਤੇ ਕੜਾਹੀ ਦਾ ਥੱਲਾ ਭਾਰਾ ਸ਼ੁਰੂਆਤ 'ਤੇ ਅਤੇ ਥੋੜ੍ਹਾ ਸਲੋਅ ਚੱਲਣ ਡਿਆ ਸੀ। ਹੁਣ ਆਹ ਮੱਠੀ ਅੱਗ 'ਤੇ ਵੀ ਨਾ ਪੂਰਾ ਖੂੰਚਾ ਚਲਾਉਣਾ ਪੈਂਦਾ ਅਤੇ ਫਿਰ ਚੱਲਣ ਡਿਆ ਕੰਮ, ਅਤੇ ਲੱਗਦਾ ਥੋੜ੍ਹੇ ਟਾਈਮ 'ਚ ਹੋ ਜੂਗੀ ਤਿਆਰ। ਖੁਸ਼ਬੂ ਆਉਣ ਲੱਗ ਪਈ ਹੈ ਬੜੀ ਸੋਹਣੀ, ਪਰ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਗੀ, ਥੋੜ੍ਹਾ ਟਾਈਮ ਲੱਗੇਗਾ।
ਪੰਤਾਲੀ ਮਿੰਟ ਹੋ ਗਏ ਜੇ ਕਰਦਿਆਂ ਨੂੰ ਮੱਠੀ ਮੱਠੀ ਅੱਗ 'ਤੇ, ਅਤੇ ਘਿਓ ਘਾਹ ਇਹਨੇ ਛੱਡ ਦਿੱਤਾ ਅਤੇ ਸਮੈਲ ਵੀ ਵੀ ਆਉਣ ਡਈ ਆ। ਵੈਸੇ ਜਿਹੜੀ ਇਹ ਆਪਾਂ ਭੁੰਨਦੇ ਆ ਨਾ, ਇਹ 'ਚ ਇਹ ਆ ਵੀ ਜੇ ਘੱਟ ਭੁੱਜੀ ਰਹੀ ਨਾ ਅਤੇ ਫਿਰ ਸਮਝ ਲਓ ਵੀ ਇਹ ਇਹਨੇ ਮੂੰਹ 'ਚ ਨਾ ਸੰਘ ਨੂੰ ਉੱਪਰ ਲੱਗਣਾ ਅਤੇ ਪਤਾ ਲੱਗ ਜਾਂਦਾ ਅਤੇ ਉਹ ਸਵਾਦ ਨਹੀਂ ਆਉਣਾ। ਜੇ ਜ਼ਿਆਦਾ ਵੀ ਭੁੱਜ ਗਈ ਤਾਂ ਵੀ ਜਿਹੜਾ ਨਾ ਉਹ ਠੀਕ ਨਹੀਂ। ਇਹ ਲਗਭਗ ਨਾ ਇੱਕ ਘੰਟਾ ਹੋ ਗਿਆ ਜੇ ਪੂਰਾ, ਅਤੇ ਸਮੈਲ ਵੀ ਬਹੁਤ ਵਧੀਆ ਆਉਣ ਲੱਗ ਪਈ ਆ ਅਤੇ ਉਸ ਤਰ੍ਹਾਂ ਵੀ ਇਹਦਾ ਰੰਗ ਜਿਹੜਾ ਨਾ ਬਿਲਕੁਲ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੋ ਗਿਆ। ਇੱਕ ਚੀਜ਼ ਹੋਰ ਜੇ, ਜੇ ਥੋੜ੍ਹਾ ਇਹਨਾਂ ਆਪਾਂ ਪਾਣੀ ਪਾਵਾਂਗੇ ਨਾ, ਆਹ ਵੇਖੋ ਆਹ ਦੇਣ ਲੱਗ ਪਿਆ ਬੁਲਬੁਲੇ ਜੇ, ਅਤੇ ਇਹਦੇ ਨਾਲ ਇਹ ਆ ਵੀ ਇੱਕ ਤਾਂ ਦਾਣੇ ਜਿਹੇ ਬਣ ਜਾਣਗੇ ਅਤੇ ਦੂਸਰਾ ਜਿਹੜਾ ਨਾ ਇਹ ਵੀ ਇਹਦੀ ਨਿਸ਼ਾਨੀ ਆ ਥੋੜ੍ਹੀ ਨਹੀਂ ਵੀ ਇਹ ਜਿਹੜਾ ਨਾ ਹੁਣ ਤਿਆਰ ਆ। ਹਾਂਜੀ, ਅਤੇ ਬਸ ਥੋੜ੍ਹਾ ਜਿਹਾ ਇਹਨੂੰ ਹੋਰ ਕਰਕੇ ਨਾ ਮਾੜਾ ਨਾ, ਅਤੇ ਇਹ ਇੱਕ ਘੰਟਾ ਹੁਣ ਲੱਗ ਗਿਆ ਜੇ ਅਤੇ ਬਿਲਕੁਲ ਆਹ ਵੇਸਣ ਭੁੰਨ ਲਿਆ ਨਾ ਜਿਹੜਾ ਚੱਜ ਨਾਲ ਆਪਾਂ, ਅਤੇ ਬਾਕੀ ਸਾਰਾ ਕੁਝ ਜਿਹੜਾ ਉਹ ਕੀਤਾ ਅਤੇ ਉਹ ਵੀ ਕਿਸੇ ਅਰਥ ਲੱਗ ਜੂ। ਜੇ ਵੇਸਣ ਭੁੰਨਣ 'ਚ ਕੋਈ ਗੜਬੜ ਰਹਿ ਗਈ ਨਾ, ਸਾਰਾ ਕੁਝ ਜਿਹੜਾ ਨਾ ਉਹ ਵੀ ਵਧੀਆ ਨਹੀਂ ਰਹਿਣਾ, ਵੱਧ ਵੀ ਨਹੀਂ ਹੋਣਾ। ਆਹ ਠੀਕ ਆ ਬਸ। ਇੱਕ ਆਹ ਸੋਗੀ ਜਿਹੜੀ ਹੈ ਨਾ ਹੁਣ ਪੂਰੀ ਕ- ਇਸ ਵੇਲੇ ਗਰਮ ਆ, ਅਤੇ ਇਹਦੇ ਵਿੱਚ ਪਾ ਕੇ ਨਾ ਆਪਾਂ ਅਤੇ ਇਹਨੂੰ ਰਲਾ ਦਾਂਗੇ ਤਾਂ ਕਿ ਇਹ ਥੋੜ੍ਹੀ ਨਹੀਂ ਨਾ ਸੋ ਸੋਗੀ ਵੀ ਜਿਹੜਾ ਉਹ ਫੁਲਾਵਟ 'ਚ ਆ ਜਾਏਗੀ। ਆਹ ਗਰਮ ਗਰਮ ਜੀ ਥੋੜ੍ਹੇ 'ਚ ਨਾ, ਅਤੇ ਆਹ ਜਿਹੜੇ ਮਗਜ਼ ਆ ਨਾ ਇਹ ਵੀ ਆਪਾਂ ਪਾ ਦਿੰਦੇ ਹਾਂ ਜੀ। ਹੁਣ ਆਪਾਂ ਨਾ ਆਹ ਗੈਸ ਬੰਦ ਕਰ ਦਾਂਗੇ ਅਤੇ ਇਹਨੂੰ ਥੋੜ੍ਹਾ ਚਿਰ ਖੂੰਚੇ ਨੂੰ ਇਸ ਤਰ੍ਹਾਂ ਹੀ ਚਲਾਵਾਂਗੇ। ਇਸ ਤੋਂ ਬਾਅਦ ਇਹਨੂੰ ਲਾਹ ਕੇ ਨਾ ਦੂਜੇ ਚੁੱਲ੍ਹੇ 'ਤੇ ਰੱਖ ਦਾਂਗੇ, ਥੋੜ੍ਹਾ ਚਿਰ ਪਿਆ ਰਹਿਣ ਦਾਂਗੇ ਤਾਂ ਕਿ ਫੁਲਾਵਟ 'ਚ ਆ ਜਾਏ। ਹਾਂ, ਕੁਛ ਚਿਰ ਹਿਲਾ ਕੇ ਨਾ ਇਹਨੂੰ ਚੰਗੀ ਤਰ੍ਹਾਂ, ਹਾਂਜੀ, ਥੋੜ੍ਹਾ ਹੋਰ ਠੰਡਾ ਕਰ ਲੈਣਾ। ਅਤੇ ਜਦੋਂ ਇਸ ਤਰ੍ਹਾਂ ਦਾ ਠੰਡਾ ਹੋ ਜਾਏ ਨਾ ਵੀ ਉਂਗਲ ਵੀ ਥੋੜ੍ਹੀ ਪੈਣ ਲੱਗ ਪਈ ਆ, ਅਤੇ ਫਿਰ ਆਹ ਜਿਸ ਤਰ੍ਹਾਂ ਸਾਰਾ ਡਰਾਈ ਫਰੂਟ ਆ ਜਿਹੜਾ ਆਪਾਂ ਕੀਤਾ ਹੋਇਆ ਵਾ ਗ੍ਰਾਈਂਡ, ਉਹ ਪਾ ਲੈਣਾ। ਅਤੇ ਇਸੇ ਤਰ੍ਹਾਂ ਹੀ ਆ ਜਿਹੜੇ ਹੈਗੇ ਆ ਫੁੱਲ ਮਖਾਣੇ, ਆਹ ਗਿਰੀ ਅਤੇ ਆਹ ਆ ਗਈਆਂ ਚਾਰੇ ਬੂੰਦਾਂ ਜਿਹੜੀਆਂ, ਇਹਨਾਂ ਨੂੰ ਉਸੇ ਤਰ੍ਹਾਂ ਭੁੰਨ ਕੇ ਪਾ ਲਿਆ ਵਾ ਵਿੱਚ। ਅਤੇ ਆਹ ਆ ਗਿਆ ਕਮਰ ਕਸ, ਤੇ ਆਹ ਆ ਗਈ ਸੁੰਢ ਥੋੜ੍ਹੀ ਜਿਹੀ। ਚਲੋ, ਤੇ ਇਹਨੂੰ ਫਿਰ ਹੁਣ ਆਪਾਂ ਨਾ ਚੰਗੀ ਤਰ੍ਹਾਂ ਰਲਾ ਲੈਣਾ ਇੱਕ ਵਾਰੀ। ਆਹ ਨਾ ਠੰਡਾ ਹੋ ਗਿਆ, ਹੱਥ 'ਚ ਵੀ ਫੜ ਫੜਿਆ ਜਾ ਸਕਦਾ, ਕੋਸਾ ਜਿਹਾ ਵਾ, ਨਿੱਘਾ ਨਿੱਘਾ ਜਿਹਾ। ਅਤੇ ਹੁਣ ਆਪਾਂ ਇਹ 'ਚ ਖੰਡ ਪਾ ਅਤੇ ਇਲਾਚੀ ਪਾ ਦਾਂਗੇ। ਇਲਾਚੀ ਅਤੇ ਸੌਂਫ ਆ। ਅਤੇ ਖੰਡ ਜਿਹੜੀ ਹੈ ਨਾ ਉਹ ਅੱਧਾ ਕਿੱਲੋ, ਪੰਜ ਸੌ ਗ੍ਰਾਮ ਜਿਹੜੀ ਹੈ ਨਾ ਉਹ ਪਾ ਰਿਹਾ ਮੈਂ। ਜਦੋਂ ਇਹ 'ਚ ਹੱਥ ਪਾਉਣਾ ਨਾ, ਨਹੁੰ ਕੱਟੇ ਹੋਣ ਅਤੇ ਆਹ ਉਂਗਲ 'ਚ ਕੋਈ ਮਤਲਬ ਮੁੰਦਰੀ ਵਗੈਰਾ ਨਾ ਹੋਵੇ। ਅਤੇ ਇਹ ਲਗਭਗ ਠੰਡਾ ਹੋ ਗਿਆ ਜਿੰਨਾ ਕੁ ਚਾਹੀਦਾ ਨਾ। ਅਤੇ ਆਪਾਂ ਆਪਣੇ ਸਾਈਜ਼ ਦੀ ਜਿਹੜੀ ਬਣਾਉਣੀ ਹੈ ਨਾ ਪਿੰਨੀ, ਉਹ ਇਸ ਤਰ੍ਹਾਂ ਵੱਟ ਲੈਣੀ ਆ। ਘਿਓ ਜਿਹੜਾ ਨਾ, ਘਿਓ ਲੱਗਾ ਜੇ ਕੋਈ ਇੱਕ ਕਿੱਲੋ ਅਤੇ ਪੰਜਾਹ ਗ੍ਰਾਮ ਘਿਓ, ਥੋੜ੍ਹਾ ਨਾ ਹੋਰ ਪਾਉਣਾ ਪੈ ਗਿਆ ਸੀ। ਅਤੇ ਬਾਕੀ ਜਿਹੜੀ ਖੰਡ ਆ ਉਹ ਅੱਧਾ ਕਿੱਲੋ ਪੂਰੀ ਪੰਜ ਸੌ ਗ੍ਰਾਮ ਜਿਹੜੀ ਆ ਉਹ ਪਾਈ ਆ, ਸੋਗੀ ਪਈ ਸੀ ਉਹਦੇ ਕਰਕੇ। ਅਤੇ ਇਹਦਾ ਟੇਸਟ ਜਿਹੜਾ ਨਾ ਉਹ ਬਹੁਤਾ ਮਿੱਠਾ ਅਸੀਂ ਨਹੀਂ ਚਾਹੁੰਦੇ ਤਾਂ ਕਰਕੇ। ਅਤੇ ਪਿੰਨੀਆਂ ਦਾ ਸਾਈਜ਼ ਜਿਹੜਾ ਆਪਣੇ ਢੰਗ ਨਾਲ ਤੁਸੀਂ ਬਣਾ ਲਓ, ਜਿੰਨੀ ਕੁ ਬਹੁਤਾ ਵੱਡਾ ਨਾ ਬਣਾਇਓ, ਐਡਾ ਕੁ ਸਾਈਜ਼ ਜਿਹੜਾ ਠੀਕ ਹੈ ਜਿਹੜਾ ਹੱਥ 'ਚ ਆ ਜੇ। ਬਣ ਗਈਆਂ ਜੀ ਪਿੰਨੀਆਂ। ਆਹ ਲਾਸਟ ਪਿੰਨੀ ਸੀ ਅਤੇ ਇਕਾਨਵੇਂ ਪਿੰਨੀਆਂ ਬਣੀਆਂ ਜੇ ਟੋਟਲ। ਅਤੇ ਤੁਸੀਂ ਹਿਸਾਬ ਲਾ ਲਓ ਵੀ ਸਾਢੇ ਤਿੰਨ ਚਾਰ ਘੰਟੇ ਲੱਗੇ ਆ, ਅਤੇ ਮੇਰਾ ਖਿਆਲ ਤਿੰਨ ਚਾਰ ਹਫ਼ਤਿਆਂ ਦਾ ਜਿਹੜਾ ਨਾ ਸਾਡਾ ਪ੍ਰਬੰਧ ਹੋ ਗਿਆ। ਬਾਹਰੋਂ ਮੈਂ ਲੈ ਕੇ ਨਹੀਂ ਖਾਂਦਾ, ਖੁਦ ਬਣਾਈ ਦੀਆਂ ਅਤੇ ਖਾਈ ਦੀਆਂ। ਮੈਂ ਸਾਈਕਲਿਸਟ ਹਾਂ ਅਤੇ ਜਦੋਂ ਰਾਈਡ ਕਰਦੇ ਹਾਂ ਤਾਂ ਨਾਲ ਕੁਛ ਨਾ ਕੁਛ ਜਿੱਥੇ ਬੈਠੀਏ ਅਤੇ ਚਾਹ ਪਾਣੀ ਪੀਏ ਅਤੇ ਨਾਲ ਆਹ ਚੀਜ਼ ਹੋਵੇ ਤਾਂ ਵਧੀਆ। ਇਹਨੇ ਤੁਹਾਡੀ ਸਰਦੀ ਵੀ ਭਜਾਉਣੀ ਆ, ਐਨਰਜੀ ਵੀ ਦੇਣੀ ਜੇ ਅਤੇ ਤਕੜੇ ਵੀ ਹੋਵੋਗੇ ਅਤੇ ਨਾਲ ਦੀ ਨਾਲ ਜਿਹੜੀ ਆ ਬਹੁਤੀ ਠੰਡ ਵੀ ਨਹੀਂ ਲੱਗੂਗੀ। ਅਤੇ ਇਹ ਚੀਜ਼ ਜਿਹੜੀ ਆ ਇਹਨਾਂ ਦਿਨਾਂ 'ਚ ਹੀ ਚੰਗੀ ਲੱਗਦੀ ਆ ਅਤੇ ਜ਼ਰੂਰ ਖਾਓ ਅਤੇ ਪਚਾਉਣ ਦਾ ਸਾਧਨ ਜ਼ਰੂਰ ਸੋਚ ਲਓ। ਪਚਾਉਣ ਦਾ ਸਾਧਨ ਜਿਹੜਾ ਨਾ ਇਹ ਬਹੁਤ ਜ਼ਰੂਰੀ ਆ, ਨਿਰਾ ਖਾਣਾ ਨਹੀਂ, ਇਹਨੂੰ ਪਚਾਉਣਾ ਕਿਵੇਂ ਆ, ਐਕਸਰਸਾਈਜ਼ ਕਰੋ, ਕੋਈ ਵੀ ਕਰ ਲਓ, ਇਹ ਖਾਓ ਵੀ ਅਤੇ ਪਚਾਓ ਵੀ। ਅਤੇ ਵੀਡੀਓ ਜਿਹੜੀ ਆ ਉਹ ਕਿਹੋ ਜਿਹੀ ਲੱਗੀ ਆ, ਕਿਤੇ ਕੋਈ ਗਲਤੀ ਆ ਉਹ ਕਮੈਂਟ ਵੀ ਕਰਿਓ, ਅਤੇ ਜੇ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਜਿੰਨਾ ਚੈਨਲ ਨੂੰ ਨਹੀਂ ਕੀਤਾ ਜ਼ਰੂਰ ਕਰਿਓ। ਚੰਗਾ ਜੀ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।